ਪੂਰੇ ਦੇਸ਼ ਭਰ ਦੇ ਅੰਦਰ ਦਲਿਤ ਲੋਕ, ਗਰੀਬ ਲੋਕ, ਅਨੁਸੂਚਿਤ ਜਾਤੀ ਦੇ ਲੋਕ, ਜਨਜਾਤੀ ਦੇ ਲੋਕ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਸੰਵਿਧਾਨ ਦੁਆਰਾ ਦਿੱਤੇ ਅਧਿਕਾਰਾਂ ਦੀ ਵਰਤੋਂ ਕਰਕੇ ਦੇਸ਼ ਦੇ ਸਰਵਉੱਚ ਅਹੁਦੇ ਤੇ ਪਹੁੰਚੇ ਵੀ ਸਾਹਿਬ ਰਾਓ ਅੰਬੇਡਕਰ ਜੀ ਨੇ ਬਣਾਇਆ ਗਿਆ, ਕਿਉਂਕਿ ਜਿਹੜੇ ਉਹਨਾਂ ਅਹੁਦਿਆਂ ਤੇ ਪਹੁੰਚ ਰਹੇ ਨੇਗੇ, ਹੁਣ ਉਹਨਾਂ ਨੂੰ ਟਾਰਗੇਟ ਬਣਾਇਆ ਜਾ ਰਿਹਾ। ਬਿਲਕੁਲ ਇਹ ਗੱਲ ਆਮ ਆਦਮੀ ਪਾਰਟੀ ਤੋਂ ਬਰਦਾਸ਼ਤ ਨਹੀਂ ਹੈਗੀ। ਬਿਲਕੁਲ ਇਹਦੇ ਉੱਤੇ ਅਸੀਂ ਪ੍ਰੋਟੈਸਟ ਵੀ ਕਰਾਂਗੇ, ਇਸ ਗੱਲ ਨੂੰ ਲੈ ਕੇ ਅਸੀਂ ਅਦਾਲਤ ਵਿੱਚ ਵੀ ਜਾਵਾਂਗੇ। ਬਹੁਤ ਬਹੁਤ ਸ਼ੁਕਰੀਆ।
ਬਲੌਕ ਲੈ, ਚਲੋ ਜੀ, ਧੰਨਵਾਦ।
ਬਿਲਕੁਲ ਅਸੀਂ ਇਹਨੂੰ ਲੀਗਲੀ ਐਗਜ਼ਾਮਿਨ ਕਰ ਰਹੇ ਹਾਂਗੇ। ਇਹ ਸਾਡੀ ਕਦੋਂ ਲੈਣਾਗਾ, ਉਹਦੇ ਲਈ ਟੀਮ ਸਾਡੀ ਲੱਗੀ ਹੋਈ ਆ। ਬੜੀ ਜਲਦੀ ਸਾਡਾ ਐਕਸ਼ਨ ਜਿਹੜਾ ਉਹ ਸਾਹਮਣੇ ਆਊ। ਜਿਹੜੇ ਉਹਨਾਂ ਦੇ ਉਹ ਭਾਰਤੀ ਜਨਤਾ ਪਾਰਟੀ ਰਨ ਕਰਦੀ ਆ, ਉਹਨਾਂ ਅਕਾਊਂਟਸ ਦੇ ਉੱਤੇ ਪਹਿਲਾਂ ਤੁਸੀਂ ਦੇਖਿਆ ਹੋਊਗਾ ਕਿ ਕਾਫੀ ਦਿਨਾਂ ਤੋਂ ਪਹਿਲਾਂ ਮਾਹੌਲ ਜਿਹੜਾ ਉਹ ਬੀ ਆਰ ਗਵਈ ਸਾਹਿਬ ਦੇ ਖਿਲਾਫ ਬਣਾਇਆ ਜਾ ਰਿਹਾ ਸੀਗਾ, ਸੰਵਿਧਾਨ ਦੀ ਸਰਵਉੱਚ ਅਦਾਲਤ ਦੇ ਮੁਖੀ ਦੇ ਖਿਲਾਫ ਬਣਾਇਆ ਜਾ ਰਿਹਾ ਸੀਗਾ। ਫਿਰ ਉਸੇ ਮਾਹੌਲ ਦੇ ਅੰਦਰ ਜਿਹੜਾ ਹੈਗਾ ਉਹ ਵਿਅਕਤੀ ਨੇ ਹਮਲਾ ਕੀਤਾ ਔਰ ਮੈਂ ਸਮਝਦਾ ਸਾਡੇ ਸੰਵਿਧਾਨ ਦੀ ਤੋਹੀਨ ਆ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਤੋਹੀਨ ਆ ਔਰ ਇੱਕ ਪੜ੍ਹੇ ਲਿਖੇ ਵਿਅਕਤੀ ਦੀ ਤੋਹੀਨ ਤਾਂ ਸਾਹਮਣੇ ਦਿਖਾਈ ਦਿੰਦੀ ਹੈ।
ਚੀਮਾ ਸਾਹਿਬ, ਜਿਹੜੀ ਤੁਸੀਂ ਕਾਨੂੰਨੀ ਲੜਾਈ ਆ ਜਾਂ ਜਨਤਕ ਲਹਿਰ ਖੜੀ ਕਰਨੀ ਆ, ਉਹ ਤਾਂ ਚਲੋ ਬਾਅਦ ਦਾ ਇਸ਼ੂ ਆ। ਕੀ ਤੁਹਾਨੂੰ ਇਹ ਨਹੀਂ ਲੱਗਦਾ ਕਿ ਇੱਕ ਪੜ੍ਹਿਆ ਲਿਖਿਆ ਜਿਹੜਾ ਵਕੀਲ ਆ, ਉਹਨੇ ਐਡਾ ਵੱਡਾ ਐਕਸ਼ਨ ਲਿੱਤਾ ਹੈ, ਤੁਸੀਂ ਵੀ ਵਕੀਲ ਆ, ਤਾਂ ਬਾਰ ਕੌਂਸਲ ਨੂੰ ਉਸੇ ਟਾਈਮ ਦਾ ਲਾਇਸੈਂਸ ਨਹੀਂ ਤਾਂ ਰਿਜੈਕਟ ਕਰਨਾ ਚਾਹੀਦਾ? ਪਿਛਲੇ ਦਿਨਾਂ ਦੇ ਵਿੱਚ ਇੱਥੇ ਪੰਜਾਬ ਦੇ ਹਰਿਆਣਾ ਹਾਈ ਕੋਰਟ ਦੇ ਵਿੱਚ ਸਿਰਫ ਵਕੀਲਾਂ ਦੀ ਲੜਾਈ ਹੋਈ ਆ। ਉੱਥੇ ਇੱਕ ਸਿੱਖ ਵਕੀਲ ਸੀਗਾ, ਉਹਨੂੰ ਮੀਡੀਆ ਨੇ ਵੀ ਇਸ ਢੰਗ ਨਾਲ ਪ੍ਰਚਾਰਿਆ ਤੇ ਉਹਦਾ ਤੁਰੰਤ ਜਿਹੜਾ ਹੈਗਾ
ਬਿਲਕੁਲ, ਮੈਂ ਤੁਹਾਡੇ ਨਾਲ ਇਸ ਗੱਲ, ਤੁਹਾਡੇ ਸਵਾਲ ਨਾਲ ਸਹਿਮਤ ਹਾਂ। ਬਿਲਕੁਲ ਮੈਂ ਸਮਝਦਾ ਕਿ ਬਾਰ ਕੌਂਸਲ ਗਵਰਨਮੈਂਟ ਆਫ ਇੰਡੀਆ ਨੂੰ ਤੁਰੰਤ ਉਹਦਾ ਲਾਇਸੈਂਸ ਮੁਅੱਤਲ ਕਰਨ ਦੀ ਬਜਾਏ ਉਹਦਾ ਲਾਇਸੈਂਸ ਰੱਦ ਕਰਨਾ ਚਾਹੀਦਾ ਸੀਗਾ। ਉਹਦੇ ਖਿਲਾਫ ਬਾਰ ਕੌਂਸਲ ਆਫ ਇੰਡੀਆ ਨੂੰ ਮੁਕੱਦਮਾ ਦਰਜ ਕਰਾਉਣਾ ਚਾਹੀਦਾ ਸੀਗਾ। ਉਹਦੇ ਖਿਲਾਫ ਜਿਹੜੀ ਸਾਡੀ ਲੀਗਲ ਫਰੈਟਰਨਿਟੀ ਆ, ਉਹਨੂੰ ਮੁਕੱਦਮਾ ਦਰਜ ਕਰਾਉਣਾ ਚਾਹੀਦਾ ਸੀਗਾ। ਸੋ ਉਹਨੂੰ ਬਚਾ ਕੇ ਮੈਂ ਸਮਝਦਾ ਇਸ ਤਰ੍ਹਾਂ ਦੀ ਮਾਨਸਿਕਤਾ ਦਾ ਪ੍ਰਗਟਾਵਾ ਬਾਰ ਕੌਂਸਲ ਨੂੰ ਨਹੀਂ ਕਰਨਾ ਚਾਹੀਦਾ ਸੀ। Thank you.
ਕੁਛ ਸ਼ੁਕਰੀਆ ਮੇਰੀ ਜਾਨ।